ਵਹਿਗੁਰੂ ਜੀ ਦਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਦੋਸਤੋ ਪਿਛਲੇ ਕੁਝ ਦਿਨਾਂ ਦਾ ਘਟਨਾਕ੍ਰਮ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਕਿਵੇਂ ਸਰਕਾਰ ਆਪਣੇ ਬਰੂਦੀਆਂ ਤੇ ਲਗਾਤਾਰ ਪਿਛਲੇ ਸਾਢੇ 3 ਸਾਲ ਤੋਂ ਝੂਠੇ ਮੁਕੱਦਮੇ ਜਿਹੜਾ ਬੋਲਦਾ ਕੋਈ ਵੀ ਚਾਹੇ ਆਪੋਜੀਸ਼ਨ ਪਾਰਟੀਆਂ ਨੇ ਚਾਹੇ ਉਹ ਕੋਈ ਕਾਂਗਰਸੀ ਲੀਡਰਸ ਨੇ ਅਕਾਲੀ ਦਲ ਦੇ ਲੀਡਰਸ ਨੇ ਇਤੋਂ ਤੱਕ ਕਿ ਪੰਜਾਬ ਦੇ ਵਿੱਚ ਬਦਲਾਖੋਦੀ ਦੀ ਨੌਬਤ ਇੱਥੇ ਤਾਂ ਆ ਗਈ ਕਿ ਮਾਲਵਿੰਦਰ ਸਿੰਘ ਮਾਲੀ ਵਰਗੇ ਈਵਨ ਭਾਨੇ ਸਿੱਧੂ ਵਰਗੇ ਜਿਹੜੇ ਲੜਾਈ ਲੜਦੇ ਸੀ ਟਰੈਵਲ ਏਜੰਸੀ ਜਾਂ ਹੋਰ ਬਹੁਤ ਸਾਰੇ ਕਾਰਕੁਨ ਜਿਹੜੇ ਸੀਗੇ ਐਕਟੀਵਿਸਟ ਸੀ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਗਿਆ ਔਰ ਇੱਕ ਪਰਚਾ ਨਹੀਂ ਹੋਇਆ ਮਲਟੀਪਲ ਪਰਚੇ ਹੋਏ ਮੇਰੇ ਤੇ ਤੁਸੀਂ ਸਾਰੇ ਜਾਣਦੇ ਕਿ ਪੰਜ ਕੇਸ ਜਿਸਟ ਰਿ ਕਰਤੇ ਜਿਸ ਦਿਨ ਮੈਨੂੰ ਐਨਡੀਪੀਐਸ ਬੇਲ ਮਿਲਨੀ ਸੀ ਉਸ ਦਿਨ ਪੰਜਵਾਂ ਮੁਕਦਮਾ ਸੁਬਾਨਪੁਰ ਪੁਲਿਸ ਸਟੇਸ਼ਨ ਫੜਕੇ 2 ਵਜੇ ਖੁੱਲਿਆ 2 ਵਜੇ ਦੀ ਐਫਆਈਆ ਦਰਜ ਕਰਕੇ ਕੁਝ ਸਮਾਂ ਮੈਨੂੰ ਅੰਦਰ ਹੋ ਰੱਖਿਆ ਆ ਪਿਛਲੇ ਦਿਨਾਂ ਚ ਇੱਕ ਵਾਰ ਫਿਰ ਇਹਨਾਂ ਦੀ ਕੋਸ਼ਿਸ਼ ਸੀ ਕਿ ਕਿਸੇ ਤਰੀਕੇ ਨਾਲ ਮੈਨੂੰ ਹੋਰ ਉਲਝਾਇਆ ਜਾਵੇ ਤੇ ਕੱਲ ਮਾਨਯੋਗ ਹਾਈ ਕੋਰਟ ਨੇ ਇੱਕ بڑا ਰੀਜ਼ਨੇਬਲ ਅੱਛਾ ਹੌਟ ਪਾਸ ਕੀਤਾ ਸਾਡੇ ਹੱਕ ਵਿੱਚ ਜਿੱਥੇ ਸਰਕਾਰ ਕੋ ਘੁਵਾ ਲਿਆ ਉਹਨਾਂ ਨੇ ਕਿ ਅਸੀਂ ਡੀਏ ਦੀ ਇੱਕ ਜਾਂਚ ਤਾਂ ਕਰ ਰਹੇ ਹਾਂ 2024 ਦੀ ਲੇਕਿਨ ਇਹਨਾਂ ਦੇ ਖਿਲਾਫ ਕੋਈ ਸਾਡੇ ਕੋਲ ਸਬੂਤ ਜਾਂ ਕੋਈ ਅਰੈਸਟ ਕਰਨ ਦਾ ਕੋਈ ਸਾਡੇ ਕੋਲ ਇਸ ਵਕਤ ਕੋਈ ਪ੍ਰੋਗਰਾਮ ਨਹੀਂ ਕਰ ਚਲੋ ਉਹ ਇੱਕ ਪਾਸਿਓਂ ਗੋਗੀ ਕਰ ਮੈਂ ਪੁੱਛਣਾ ਚਾਹਣਾ ਕਿ ਵਿਰੋਧੀਆਂ ਦੇ ਤਾਂ ਥੋੜਾ ਥੋੜਾ ਬੱਚੇ ਪਹਿਲਾਂ ਇਹ ਦੱਸੋ ਜਿਹੜਾ 144 ਟੋਟਾ ਹਾਈਲਕਸ ਗੱਡੀਆਂ ਦਾ ਮਸਲਾ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆਏ ਹੁਣ ਤਾਂ ਮੇਰੇ ਖਿਆਲ ਆ ਕਿ ਲਗਭਗ 15 ਦਿਨ ਤੋਂ ਉੱਤੇ ਹੋ ਗਏ ਨੇ ਉਹਦਾ ਅੱਜ ਤੱਕ ਭਗਵੰਤਪານ ਦੀ ਸਰਕਾਰ ਨੇ ਕਿਸੇ ਮੰਤਰੀ ਸੰਤਰੀ ਨੇ ਰੋਜ਼ ਤਿੰਨ ਤਿੰਨ ਵਾਰੀ ਬੈਠਦੇ ਨੇ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਦੇ ਨੇ ਕਿਸੇ ਨੇ ਅੱਜ ਤੱਕ ਆਪਣਾ ਮੂੰਹ ਨਹੀਂ ਖੋਲਿਆ ਮਤਲਬ ਜਨਾਏ ਵੀ ਨਹੀਂ ਕੀਤਾ ਕਿ ਅਸੀਂ ਨਹੀਂ ਕੀਤਾ ਜੀ ਇਹ ਤਾਂ ਗਲਤ ਇਲਜ਼ਾਮ ਲਾ ਰਹੇ ਇਹ ਵੀ ਡਿਨਾਈਲ ਵੀ ਨਹੀਂ ਕੀਤਾ ਇਹਦਾ ਮਤਲਬ ਹੈ ਕਿ ਟੋਟਾ ਹਾਈਲੈਕਸ ਵਿੱਚ 144 ਗੱਡਿਆਂ 'ਚ ਘੱਟੋ ਘੱਟ 15 ਤੋਂ ਲੈ ਕੇ 21 ਕਰੋੜ ਰੁਪਏ ਦਾ ਕਮਿਸ਼ਨ ਖਾਦਾ ਗਿਆ ਤੁਸੀਂ ਸਾਰੇ ਜਾਣਦੇ ਹੋਗਾ ਆਪਾਂ ਕਾਫੀ ਤੱਕ ਪੇਸ਼ੀ ਤੇ ਬਿੱਲ ਦਿਖਾਤੇ ਜਦੋਂ ਸਰਹਾਰਨ ਬੰਦਾ ਕੋਈ ਟੋਯੋਟਾ ਹਾਈਲੈਕਸ ਦੀ ਗੱਡੀ ਲੈਣ ਜਾਂਦਾ ਵਾ ਫਿਰ ਕੱਪ ਟਰੱਕ ਦੀ ਤੇ ਉਹਨੂੰ 10 ਤੋਂ ਲੈ ਕੇ 15 ਲੱਖ ਰੁਪਏ ਤੱਕ ਡਿਸਕਾਊਂਟ ਦਿੰਦਾ ਮੈਂ ਆਪਣੇ ਬਾ ਆਪਣੇ ਨਾਮ ਤੇ ਵੀ ਬਿੱਲ ਕਟਵਾ ਕੇ ਦੇਖ ਲਿਆ ਲੇਕਿਨ ਜਦੋਂ ਸਰਕਾਰ ਦੇ ਵੀ 144 ਗੱਡੀਆਂ ਇਹਨਾਂ ਨੂੰ ਤਾਂ ਘੱਟੋ ਘੱਟ 20 ਲੱਖ ਰੁਪਏ ਗੱਡੀ ਦਾ ਰਿਵੈਟ ਮਿਲਣਾ ਚਾਹੀਦਾ ਸੀਗਾ ਜੇ 15 ਲੱਖ ਰੁਪਏ ਦੇ ਹਿਸਾਬ ਨਾਲ ਵੀ ਕਮਿਸ਼ਨ ਇਹਨਾਂ ਨੇ ਖਾਦਾ ਵਾਪਸ ਕਿੱਕ ਬੈਕ ਲਈਦੀ ਆ ਪੈਸੇ ਪੂਰੇ ਦੇ ਦਿੱਤੇ ਟੋਯੋਟਾ ਨੂੰ ਬਾਚ ਕੈਸ਼ ਦੇ ਵਿੱਚ ਕਮਿਸ਼ਨ ਵਾਪਸ ਲਿਆ ਤਾਂ ਇਹ 21 ਕਰੋੜ ਰੁਪਇਆ ਪੰਜਾਬ ਸਰਕਾਰ ਦਾ ਤੁਹਾਡੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਬਣਦਾ ਵਾ ਲੇਕਿਨ ਦੋ ਹਫ਼ਤਿਆਂ ਤੋਂ ਨਾ ਚੀਫ ਮਿਨਿਸਟਰ ਬੋਲਿਆ ਨਾ ਇਹਨਾਂ ਦੇ ਸੀਐਮਓ ਦੇ ਚੀਫ ਮਿਨਿਸਟਰ ਆਫਿਸ ਚੋਂ ਕੋ ਬੋਲਿਆ ਡੀਜੀਪੀ ਪੰਜਾਬ ਪੁਲਿਸ ਦੇ ਨਾਮ ਤੇ ਭੇਲਿੰਗ ਆ ਨਾ ਡੀਜੀਪੀ ਦੇ ਆਫਿਸ ਚੋਂ ਕਿਸੇ ਨੇ ਡਿਨਾਈ ਵੀ ਨਹੀਂ ਕੀਤਾ ਕਿ ਨਹੀਂ ਨਹੀਂ ਜੀ ਇਹ ਕਿਸੇ ਤਰ੍ਹਾਂ ਦਾ ਕੋਈ ਇਹ ਸਾਡਾ ਲੈਣ ਦੇਣ ਨਹੀਂਗਾ ਤੇ ਜਦੋਂ ਲੋਕ ਅੰਡਰਸਟੂਡ ਹੈ ਕਿ ਇਹ ਪੈਸੇ ਤੁਸੀਂ ਸ਼ਰੇਆਮ ਉਨੇ ਠੀਕ ਬਾਸ ਨਹੀਂ ਮੈਂ ਰਿਸਰਚ ਕਰ ਰਿਆ ਵਾਂ ਜਿਹੜਾ ਬਲਤੇਜ ਬੰਨੂ ਜਿਹੜਾ ਇੱਕ ਉਹਨਾਂ ਦਾ ਕੌਂਸਲਟੀ ਮੀਡੀਆ ਐਡਵਾਈਜ਼ਰ ਜਿਹੜਾ ਪਹਿਲਾਂ ਰੀਪ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ ਪਟਿਆਲਾ ਪੁਲਿਸ ਨੇ ਜੇਲ੍ਹ ਕੱਤੀ ਹੈ ਇਸ ਨੇ ਜਿਹੜੇ ਦੂਜਿਆਂ ਨੂੰ ਤੰਸ ਕੱਸਦੇ ਨੇ ਡਰਗ ਮਾਫੀਆ ਦਾ ਜ਼ਿਆਦਾ ਹਾਲਾਂਕਿ ਇਹਨਾਂ ਦੇ ਜਿਹੜੇ ਪਿਤਾ ਜੀ ਨੇ ਕੇਚਰੀਵਾਲ ਔਰ ਮਨੀਸ਼ ਸੋਡਿਆ ਮਨੀ ਪਿਤਾ ਜੀ ਇਹ ਸਾਰੇ ਵੀ ਤਾਂ ਸ਼ਰਾਬ ਘੁਟਾਲੇ ਵਿੱਚ 2-2000 ਕਰੋੜ ਦੇ ਘੁਟਾਲਿਆਂ ਵਿੱਚ ਇਹਦੇ ਸਾਲ ਜੇਲਾ ਘਟੀਆਂ ਉਹਨਾਂ ਨੂੰ ਤਾਂ ਤੁਸੀਂ ਡਰਗ ਮਾਫੀਆ ਨਹੀਂ ਕਹਿੰਦੇ ਦੁਜੀਏ ਆਪਣੇ ਵਿਰੋਧੀਆਂ ਨੂੰ ਜਿਹੜੇ 9 ਸਾਲ ਪੁਰਾਣੇ ਝੂਠੇ ਮੁਕਦਮੇ 'ਚ ਜਿਹੜਾ ਜੀਜੀ ਟ੍ਰਾਇਲ ਮੇਰੀ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਜੂਨ 2024 ਦੀ ਸਟੇ ਕੀਤੀ ਹੋਈ ਆ ਮੈਂ ਕਿਸੇ ਤਰ੍ਹਾਂ ਦਾ ਉਹਦੇ 'ਚ ਗੁਨਾਹਗਾਰ ਨਹੀਂ ਅੱਜ ਦੀ ਡੇਟ 'ਵਿੱਚ ਉਹ ਸਟੇ ਹੈ ਕਿ ਮੁਕਦਮਾ ਸੁਪਰੀਮ ਕੋਰਟ ਨੇ ਉਸ ਦੀ ਸਾਰੀ ਪ੍ਰੋਸੀਡਿੰਗਸ ਫਾਜ਼ਿਲ ਕਾਟ کورٹ ਵਿੱਚ ਸਟੇ ਕੀਤੀਆਂ ਹੋਈਆਂ ਪਰ ਫਿਰ ਵੀ ਸਾਨੂੰ ਡਰਗ ਮਾਫੀ ਕਿਜ ਜਾਂਦੇ ਤੇ ਆਪਣੇ ਜਿਹੜੇ ਇਹਨਾਂ ਦੇ ਖੋਤੀ ਜਿਹੜੇ ਦਿੱਲੀ ਦੇ ਆਕਾ ਨੇ ਕੇਜਰੀਵਾਲ ਤੇ ਸਸੂਡੀਆਂ 2-2000 ਕਰੋੜ ਰੁਪਏ ਦੇ ਸ਼ਰਾਬ ਘਟਾਲਾ ਸ਼ਰਾਬ ਡਰਗਿੰਗ ਉਤੇ ਬਾਰੇ ਕੋਈ ਆ ਮੈਂ ਬਲਦੇਜ ਪੰਨੂ ਕਹਿਣਾ ਚਾਹੁੰਦਾ ਕਿ ਜਿਵੇਂ ਟੋਯੋਟਾ ਹਾਈਲੈਕਸ ਗੱਡੀਆਂ ਦਾ ਮਾਮਲਾ ਹੈ ਨਾ 144 ਲਈ ਜਾਂਦੇ ਉਹਦੇ ਚ ਫੁੱਲ ਕੀਮਤ ਦੇ ਕੇ ਤੇ ਕਮਿਸ਼ਨ ਲਿਆ ਐਵੇਂ ਹੀ ਜਿੰਨੀਆਂ ਸਕੋਰਪੀਓ ਗੱਡੀਆਂ ਖਰੀਦੀਆਂ ਗਈਆਂ ਇੰਕਰਾਜ ਮੋਟਰਸ ਆ ਪਟਿਆਲੇ ਦੀ ਇੱਕ ਡੀਲਰਸ਼ਿਪ ਆ ਉਹਦੀਆਂ ਹੋਰ ਵੀ ਡੀਲਰਸ਼ਿਪਸ ਹੈਗੀਆਂ ਨੇ ਲਾਗੇ ਬੰਨੇ ਉਹਦੇ ਵਿੱਚ ਬਲਦੇਜ ਪੰਨੂ ਨੇ ਨਾਲ ਸਮਝੋ ਵਿੱਚ ਬੈਠ ਕੇ ਜਿੰਨੀ ਪਰਚੇਸ ਹੋਈ ਆ ਸਕੋਰਪੀਓ ਗੱਡੀਆਂ ਪੁਲਿਸ ਡਿਪਾਰਟਮੈਂਟ ਵਾਸਤੇ ਲੈ ਆਈਆਂ ਉਹਦੇ ਵਿੱਚ ਇਹਨਾਂ ਨੇ ਇੱਕ ਸਾਰਾ ਕਮਿਸ਼ਨ ਖਾਦਾ। ਇਹ ਕੋਈ ਛੋਟਾ ਮੋਟੀ ਗੱਲ ਨਹੀਂ ਹੈ। ਜਦ ਡਿਉਟਾ ਹਾਈਲੈਕਸ ਦਾ 144 ਲਈਆਂਗੇ ਨਾ ਸੜਕ ਸੁਰੱਖਿਆ ਫੋਰਸ ਲਈ ਇਹ ਪੰਜਾਬ ਪੁਲਿਸ ਦੇ ਡਿਪਾਰਟਮੈਂਟ ਨੂੰ ਹੋਮ ਮਿਨਿਸਟਰ ਭਗਵੰਤ ਮਾਨ ਇਹਨਾਂ ਕੋ ਬਿਆਨ ਦੇਵੇ ਕਿ ਅਸੀਂ 3.5 ਸਾਲ ਵਿੱਚ ਕਿੰਨੀਆਂ ਸਕੋਰਪੀਓ ਗੱਡੀਆਂ ਖਰੀਦੀਆਂ ਨੇ ਉਹਨਾਂ ਚੋਂ ਕਿੰਨੀਆਂ ਗੱਡੀਆਂ ਰਾਜ ਮੋਟਰਸ ਦੇ ਜ਼ਰੀਏ ਖਰੀਦੀਆਂ ਗਈਆਂ ਤੇ ਉਹਦੇ ਚ ਤੁਸੀਂ ਕਿੰਨੀ ਪੇਮੈਂਟ ਅਦਾ ਕੀਤੀ ਆ ਤੇ ਉਹਦੇ ਚ ਅਲਟੀਮੇਟਲੀ ਕਮਿਸ਼ਨ ਕਿੰਨਾ ਖਾਦਾ ਗਿਆ। ਮੇਰਾ ਖਿਆਲ ਆ ਕਿ ਉਹ ਕਮਿਸ਼ਨ ਵੀ ਕੁਝ ਇਹ ਕਿਤੇ ਸੈਂਕੜੇ ਕਰੋੜ ਵਿੱਚ ਜਾਂਦਾ ਹੋਵੇਗਾ ਕਿਨੇ ਪੈਸੇ ਖਾਦੇ ਨੇ ਜਿਹੜੇ ਦਲਾਲੀ ਕਰਦੇ ਨੇ ਜਿਹੜੇ ਸਮਝੌਤੇ ਕਰਾਉਂਦੇ ਨੇ ਜਿਹੜੇ ਬਿੱਲ ਕਟਾਉਂਦੇ ਨੇ ਜਿਹੜੇ ਸੌਦਾ ਕਰਾਉਂਦੇ ਨੇ ਉਹਨਾਂ ਨੇ ਕਮਿਸ਼ਨ ਖਾਦਾ ਇਹ ਸਾਰਾ ਕਮਿਸ਼ਨ ਦਾ ਮਾਮਲਾ ਜਿਉਟਾ ਹਾਈਲੈਕਸ ਸੁਮੇਰ ਸਕੋਰਪੀਓ ਗੱਡੀਆਂ ਦੀ ਖਰੀਦ ਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਕਿ ਇਹ ਹੁਣ ਸਪੰਦਾ ਪੁਲਿਸ ਵਿਜੀਲੈਂਸ ਇਹ ਤਾਂ ਜਾਂਚ ਕਦੀ ਵੀ ਨਹੀਂ ਕਰੂਗੀ ਨਾ ਕਟਾਰੂ ਚੱਕ ਦੀ ਕਰੂਗੀ ਨਾ ਮਾਨੂੰ ਕਿਹਦੀ ਕਰੂਗੀ ਨਾ ਇਹਨਾਂ ਦੇ ਐਮ ਐਲ ਏ ਜਿਹੜੇ ਲੁੱਟ ਖਸੁੱਟ ਕਰ ਰਹੇ ਨੇ ਪੰਜਾਬ ਦੇ ਵਿੱਚ ਤੇ ਦੂਸਰੇ ਦੀ ਜਾਂਚ ਤਾਂ ਬਹੁਤ ਔਰ ਲਾਸਟਲੀ ਮੈਂ মিডিਆ ਨੂੰ ਪੁੱਛਣਾ ਚਾਹੁੰਦਾ ਤੁਸੀਂ ਤਿੰਨ ਤਿੰਨ ਵਾਰੀ ਪੀਸੀ ਕਰਦਾ ਕਦੀ ਹਰਪਾਲ ਜੀਮਾ ਬੈਠਾ ਹੁੰਦਾ ਕਦੀਆ ਖਮਾਤਰ ਮੰਤਰੀ ਬੈਠਾ ਹੁੰਦਾ ਕਦੀ ਕੋਈ ਹੋਰ ਮੰਤਰੀ ਬੈਠਾ ਹੁੰਦਾ ਯਾਰ ਕਦੀ ਮਾਈਕ ਰੱਖ ਕੇ ਸਟੈਮਿਕ ਸਵੇਰਾ ਰੋ ਪੰਜਾਬ ਟੀਵੀ ਰੋਜ਼ਾਨਾ ਸਪੋਕਸਮੈਨ ਨਿਊਜ਼ 18 ਔਰ ਢਿੱਲੀ ਪੋਸਟ ਕਦੀ ਮਾਈਕ ਰੱਖ ਕੇ ਪੁੱਛਿਆ ਕਿ ਆਪੋਜੀਸ਼ਨ ਨੇ ਤੁਹਾਡੇ ਤੇ 144 ਟੋ요ਟਾ ਹਾਈਲਕਸ ਗੱਡੀਆਂ ਦੇ ਕਮਿਸ਼ਨ ਬਾਰੇ ਭੁਖ ਦਾ ਇਲਜ਼ਾਮ ਲਾਇਆ ਨੇ ਬਿੱਲ ਰੱਖ ਕੇ ਤੁਹਾਡੇ ਦੇ ਬਾਰੇ ਕੀ ਕਹਿਣਾ ਵਾ ਪਿਛਲੇ 15 20 ਦਿਨ ਤੋਂ ਕਿਸੇ ਨੇ ਮੁੱਖ ਮੰਤਰੀ ਕਿਸੇ ਮੰਤਰੀ ਤੋਂ ਕਿਸੇ ਬੰਦੂਆ ਮਜ਼ਦੂਰ ਤੋਂ ਇੱਕ ਸਵਾਲ ਵੀ ਨਹੀਂ ਪੁੱਛਿਆ ਵਿਚ ਸ਼ੋਜ਼ ਕਿ ਸਾਡਾ ਮੀਡੀਆ ਕਿੱਥੇ ਚਲੇ ਗਿਆ ਵਾ ਸਾਡੇ ਮੀਡੀਆ ਦੇ ਹਾਲਾਤ ਕੀ ਨੇ ਕਿਵੇਂ ਇਹ ਬਿਕਾਊ ਮੀਡੀਆ ਬਣ ਚੁੱਕਾ ਵਾ ਮੇਰੀ ਅਪੀਲ ਆ ਸਾਰੇ ਵਿਸ਼ਵ ਵਿੱਚ ਬੈਠੇ ਪੰਜਾਬੀਆਂ ਨੂੰ ਆ ਜਿਹੜੇ ਪੰਜ ਸੱਤ ਚੈਨਲ ਜਿਹੜੇ ਬਲੀਟੈਂਟਲੀ ਦੂਜਿਆਂ ਦੇ ਖਿਲਾਫ ਮਨਕਰਤ ਝੂਠੀਆਂ ਕਹਾਣੀਆਂ ਬਣਾਉਂਦੇ ਨੇ ਖੈਰੇ ਨੂੰ ਝਟਕਾ ਖੈਰੇ ਨੂੰ ਝਟਕਾ ਔਰ ਮੈਂ ਅੱਜ ਇਹਨਾਂ ਨੂੰ ਡਿਫਾਮੇਸ਼ਨ ਰੂਟਸ ਭੇਜ ਰਿਹਾ ਵਾਂ ਸਾਰੇ 5 6 ਜਿਹੜੇ ਚੈਨਲ ਨੇ ਔਰ ਡਿਫਰਮੇਸ਼ਨ オਬਲੀਕ ਕੰਟੈਂਪਟ ਨੋਟਿਸ ਕਿਉਂਕਿ ਹਾਈ ਕੋਰਟ ਦਾ ਆਰਡਰ ਚ ਸ਼ਾਮ ਨੂੰ 6:30 ਵਜੇ ਅਪਲੋਡ ਹੁੰਦਾ ਵਾ ਇਹਨਾਂ ਨੇ ਸਵੇਰੇ 7:30 ਵਜੇ ਖੈਰੇ ਨੂੰ ਝਟਕਾ ਸਟੋਰੀਆਂ ਚਲਾ ਦਿੱਤੀਆਂ ਮੇਰੀ ਤੁਹਾਨੂੰ ਸਭ ਨੂੰ ਅਪੀਲ ਆ ਕਿ ਜਿਹੜਾ ਆਜ਼ਾਦ ਮੀਡੀਆ ਉਹ ਵੀ ਪਹਿਚਾਣੋ ਬਹੁਤ ਸਾਰੇ ਆਰਗੇਨਿਕ ਚੈਨਲਸ ਨੇ ਪੰਜਾਬ ਦੇ ਵਿੱਚ ਜਿਹੜੇ ਜਿਹਨਾਂ ਤੇ ਪੱچے ਵੀ ਦਰਜ ਕੀਤੇ ਗਏ ਮਨਿੰਦਰਜੀਤ ਸਿੰਘ ਸਿੱਧੂ ਤੇ ਵੀ ਐਫ ਆਈ ਆਰ ਦਰਜ ਕਰ ਦਿੱਤੀ ਬਹੁਤ ਸਾਰੇ ਚੈਨਲਸ ABC ਟੀਵੀ ਦਾ ਜਿਹੜਾ ਚੈਨਲ ਹੈਗਾ ਉਹਨੂੰ ਉਹਨਾਂ ਨੂੰ ਕਈ ਵਾਰ ਇਹ ਬਲੌਕ ਕਰਾ ਦਿੰਦੇ ਨੇ ਕਈ ਵਾਰ ਬਹੁਤ ਸਾਰੇ ਚੈਨਲਸ ਨੂੰ YouTube ਤੋਂ ਰਿਮੂਵ ਕਰਾ ਦਿੰਦੇ ਨੇ ਸ਼ਿਕਾਇਤਾਂ ਕਰਕੇ ਉਹ ਚੈਨਲ ਨੇ ਤੁਸੀਂ ਦੇਖਿਆ ਕਰੋ ਪਰੰਤੂ ਆਹ ਜਿਹੜੇ ਚੈਨਲ ਜਿਹੜੇ ਮੈਂ ਪੰਜ ਸੱਤ ਨਾਮ ਲਏ ਨੇ ਇਹਨਾਂ ਤੋਂ ਗੁਰੇਜ਼ ਕਰੋ ਇਹ ਸੋਲਡ ਆਊਟ ਮੀਡੀਆ ਇਹ ਪ੍ਰਿਕਾਊ ਮੀਡੀਆ ਪੰਜਾਬ ਦਾ ਉਮੀਦ ਕਰਦਾ ਹਾਂ ਕਿ ਅੱਜ ਦੇ ਇਸ ਵੀਰੇ ਲਾਈਵ ਤੋਂ ਬਾਅਦ ਸਰਕਾਰ ਕੋਈ ਤਾਂ ਜਵਾਬ ਦੇਵੇ 144 ਗੱਡੀਆਂ ਦੀ ਟੋ요ਟਾ ਹਾਈਲੈਕਸ ਵਿੱਚ ਕਿੰਨੇ ਪੈਸੇ ਖਾਦੇ ਨੇ ਕਿਸ ਨੇ ਖਾਦੇ ਨੇ ਅਗਰ ਨਹੀਂ ਖਾਦੇ ਕਟੂਕਟchnਾਏ ਕਰਕੇ ਦਿਖਾ ਦਿਓ DNA ਵੀ ਨਹੀਂ ਕਰਦੇ ਔਰ ਅਗਲੀ ਗੱਲ ਜਿਹੜੀ ਪੁਲਿਸ ਦੀ ਸਕੋਰਪੀਓ ਗੱਡੀਆਂ ਦੇ ਜਿੰਨੀ ਪਰਚੇ ਹੋਈ ਆ ਪਿਛਲੇ ਸਾਢੇ 3 ਸਾਲ ਚ ਇਹਦੇ ਤੇ ਵੀ ਇੱਕ ਵਾਈਟ ਪੇਪਰ ਪੰਜਾਬ ਸਰਕਾਰ ਨੂੰ ਜਾਰੀ ਕਰਨਾ ਚਾਹੀਦਾ ਅਗਰ ਹਿੰਮਤ ਹੈ ਤਾਂ ਵਾਈਟ ਪੇਪਰ ਜਾਰੀ ਕਰ ਦਿਓ ਸਕੋਰਪੀਓ ਦਾ ਤੇ ਟੋਯੋਟਾ ਹਾਈਲੈਕਸ 144 ਗੱਡੀਆਂ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਏਗਾ ਇਸ ਲਈ ਇਹ ਠੀਕ ਹੈ ਤੁਹਾਡਾ ਤੰਤਰ ਹੈਗਾ ਤੁਸੀਂ ਆਪਣੇ ਬਰੂਧੀਆਂ ਤੇ ਇਸ ਤਰ੍ਹਾਂ ਦੇ ਝੂਠੇ ਮੁਕਦਮੇ ਬਣਾ ਸਕਦੇ ਪਰ ਅਕਾਲਪੁਰ ਬਹਾਦਰੂ ਬੜਾ ਬਿਆਨਤਾ ਸਮਾਂ ਇੱਕ ਨਹੀਂ ਰਹਿੰਦਾ ਹੁੰਦਾ ਸਮੇਂ ਨੇ ਤਬਦੀਲੀ ਕਰਵਟ ਲੈਣੀ ਲੈਣੀ ਆ ਔਰ ਇਹ ਜਿਹੜੇ ਜਿੰਨੇ ਇਸ਼ੂਜ਼ ਅਸੀਂ ਉਠਾ ਰਹੇ ਆ ਇਹਨਾਂ ਸਾਰਿਆਂ ਦੀ ਫਿਰ ਇਨਵੈਸਟੀਗੇਸ਼ਨ ਕਰਾ ਕੇ ਤੇ ਜਿਹੜੇ ਵੀ ਲੋਕੀ ਗਲਤ ਕੰਮ ਕਰਦੇ ਹੋਣਗੇ ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਵੇਗੀ ਇਹ ਵੀ ਸਾਡਾ ਵੀ ਫਰੰਡ ਹੈ ਕਿ ਨਾਲ ਦੇ ਪਾਸੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ